ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਵੱਲੋਂ ਕਿਹੜੇ-ਕਿਹੜੇ ਕੰਮਾਂ ਨੂੰ ਲੈ ਕੇ ਇਹਤਿਆਤ ਵਰਤਿਆ ਜਾ ਰਿਹਾ ਤੇ ਕਿਹੜੀ-ਕਿਹੜੀ ਚੀਜ਼ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਤਾਂ DIG ਸਾਹਿਬ ਐੱਚਐੱਸ ਭੁੱਲਰ ਜੀ ਇੱਥੇ ਪਹੁੰਚੇ ਹੋਏ ਨੇ। ਮਲੇਰਕੋਟਲਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਆ ਤੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਅਵੇਅਰ ਕੀਤਾ ਲੋਕ ਸਭਾ ਚੋਣਾਂ ਨੂੰ ਲੈ ਕੇ।
ਕਿਹੜਾ ਚੈਨਲ ਜੀ ਆਪਣਾ?
ਤੇ ਸਰ, ਲੋਕ ਸਭਾ ਚੋਣਾਂ ਹੋ ਰਹੀਆਂ ਨੇ ਤੇ ਕਿਹੜੇ ਕਿਹੜੇ ਪੁਖਤਾ ਪ੍ਰਬੰਧ ਜੇ ਆਪਾਂ ਗੱਲ ਕਰੀਏ ਪੁਲਿਸ ਵੱਲੋਂ ਕੀਤੇ ਗਏ ਨਸ਼ੇ ਨੂੰ ਲੈ ਕੇ ਜਾਂ ਫਿਰ ਇਲੀਗਲ ਦਾਰੂ ਨੂੰ ਲੈ ਕੇ, ਸ਼ਰਾਬ ਨੂੰ ਲੈ ਕੇ?
ਦੇਖੋ ਜੀ, ਪੋਲਿੰਗ ਸਟੇਸ਼ਨ, ਪੋਲਿੰਗ ਬੂਥ ਤੋਂ ਲੈ ਕੇ ਕੈਂਡੀਡੇਟ ਦੀ ਸਿਕਿਉਰਿਟੀ ਬਾਰੇ ਔਰ ਹਰੇਕ ਨਾਗਰਿਕ ਨੂੰ ਆਪਣੇ ਵੋਟ ਦੇ ਅਧਿਕਾਰ ਨੂੰ ਇਸਤੇਮਾਲ ਕਰਨ ਬਾਰੇ ਪੁਲਿਸ ਵੱਲੋਂ ਪ੍ਰੋਪਰ ਪੁਖਤਾ ਪ੍ਰਬੰਧ ਜਿਹੜੇ ਹੁਣ ਤੋਂ ਹੀ ਕੀਤੇ ਜਾ ਰਹੇ ਨੇ। ਅਸੀਂ ਨਸ਼ਿਆਂ ਨੂੰ ਰੋਕਣ ਲਈ, ਪਲੱਸ ਸਮਗਲਿੰਗ ਨੂੰ ਰੋਕਣ ਲਈ, ਡਰੱਗਜ਼ ਨੂੰ ਰੋਕਣ ਲਈ ਅਸੀਂ ਆਪਣੇ ਨਾਕੇ ਲਾ ਕੇ ਆਪਣੀ ਫੋਰਸ ਨੂੰ ਪ੍ਰੋਪਰ ਬਰੀਫ ਕੀਤਾ ਹੋਇਆ ਔਰ ਸਾਰੀ ਹੀ ਫੋਰਸ ਸਾਡੀ ਨੇ ਕੱਲਾ ਕੱਲਾ ਜਿਹੜਾ ਸਿਵਲ ਪ੍ਰਸ਼ਾਸਨ ਦੇ ਨਾਲ ਲੱਗ ਕੇ ਜਿਹੜਾ ਪੋਲਿੰਗ ਸਟੇਸ਼ਨ, ਪੋਲਿੰਗ ਬੂਥ ਜਿਹੜੇ ਚੈੱਕ ਕੀਤੇ ਨੇ, ਤਾਂ ਕਿ ਪੋਲਿੰਗ ਵਾਲੇ ਦਿਨ ਇਹ ਨਾ ਹੋਵੇ ਵੀ ਉੱਥੇ ਕਿਤੇ ਲਾਈਟ ਨਹੀਂ ਹੈ ਜਾਂ ਹੋਰ ਕੋਈ ਪ੍ਰੋਗਰਾਮ ਜਿਹੜਾ ਪ੍ਰੋਬਲਮ ਆ ਜੇ ਜਿਹਦੇ ਵਿੱਚ ਕੋਈ VOTING ਦੇ ਵਿੱਚ, ਉਹ ਸਾਰੇ ਹੀ ਪ੍ਰਬੰਧ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਨੇਪਰੇ ਚਾੜ੍ਹੇ ਹੋਏ ਨੇ। ਬਾਕੀ ਟਾਈਮ ਟੂ ਟਾਈਮ ਜਿਹੜਾ ਅਸੀਂ ਡਿਊਰਿੰਗ ਇਲੈਕਸ਼ਨ ਆਪਣੀ ਚੈਕਿੰਗ ਜਿਹੜੀ ਹੈ ਉਹ ਵਧਾਈ ਹੋਈ ਹੈ। ਅੱਗੇ ਵੀ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਚੈਕਿੰਗ ਹੈ ਹੋਰ ਜ਼ਿਆਦਾ ਸਖਤੀ ਨਾਲ ਜਿਹੜੀ ਕੀਤੀ ਜਾਏਗੀ, ਤਾਂ ਕਿ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਔਰ ਇਲੈਕਸ਼ਨ ਜਿਹੜਾ ਪੀਸਫੁਲ ਰਹੇ।
ਸਰ, ਵੈਪਨ ਨੂੰ ਲੈ ਕੇ ਕਈ ਵਾਰੀ ਹੁੰਦਾ ਵੀ ਦੋ ਵੈਪਨ ਨੇ, ਅਗਲਾ ਕਹਿੰਦਾ ਵੀ ਇੱਕ ਆਰਮਸ ਜਿਹੜਾ ਜਮ੍ਹਾਂ ਕਰਵਾ ਦੇ, ਉਹਨਾਂ ਨੂੰ ਲੈ ਕੇ ਕੀ ਸਰ?
ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਕਿ 100% ਜਿਹੜੇ ਵੈਪਨ ਨੇ ਉਹ ਡਿਪੋਜ਼ਿਟ ਹੋਣਗੇ ਔਰ ਉਹਦੇ 'ਚ ਅਸੀਂ ਸਾਰੀ ਫੋਰਸ ਨੂੰ ਹਦਾਇਤ ਕੀਤੀ ਹੈ। ਸਾਡੇ ਇੱਥੇ ਮਲੇਰਕੋਟਲੇ ਦੇ ਵਿੱਚ ਤਕਰੀਬਨ 25% ਕੁ ਜਿਹੜੇ ਸਾਡੇ ਵੈਪਨ ਅਸੀਂ ਡਿਪੋਜ਼ਿਟ ਕਰਾ ਲਏ ਨੇ ਤੇ ਸਾਰੇ ਵੈਪਨ ਹੋਲਡਰ ਜਿਹੜੇ ਨੇ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਆਪਣੇ ਨੇੜੇ ਵਾਲੇ ਸੰਬੰਧਿਤ ਪੁਲਿਸ ਸਟੇਸ਼ਨ ਦੇ ਵਿੱਚ ਜਾਂ ਜਿਹੜਾ ਕੋਈ ਗਨ ਹਾਊਸ ਹੈਗਾ ਉੱਥੇ ਵੈਪਨ ਆਪਣੇ ਜਮ੍ਹਾਂ ਕਰਾਉਣ।
ਸਰ, ਪੈਰਾਮਿਲਟਰੀ ਫੋਰਸਸ ਵੀ ਤਾਇਨਾਤ ਕੀਤੀ ਹੈ ਹਲਕਾ ਸੰਗਰੂਰ ਜਾਂ ਮਲੇਰਕੋਟਲਾ ਦੀ, ਕਿੰਨੀਆਂ?
ਦੇਖੋ ਜੀ, ਸਾਡੇ ਕੋਲ ਇੱਕ ਪਲਟੂਨ ਇੱਥੇ ਮਲੇਰਕੋਟਲੇ ਦੇ ਵਿੱਚ ਆਈ ਹੈ, ਬਾਕੀ ਜ਼ਿਲ੍ਹਿਆਂ 'ਚ ਅਲੱਗ-ਅਲੱਗ ਕੰਪਨੀਜ਼, ਇੱਕ ਇੱਕ ਕੰਪਨੀ ਆ ਗਈ ਹੈ। ਆਉਣ ਵਾਲੇ ਸਮੇਂ 'ਚ ਸਾਡੇ ਕੋਲ ਹੋਰ ਵੀ ਪੈਰਾਮਿਲਟਰੀ ਫੋਰਸ ਆਉਣੀ ਹੈ ਤੇ ਉਹ ਅਸੀਂ ਜਿੱਥੇ ਜਿੱਥੇ ਜ਼ਰੂਰਤ ਹੋਈ ਉਹਨਾਂ ਨਾਲ ਅਸੀਂ ਫਲੈਗ ਮਾਰਚ ਵੀ ਕਰਾਂਗੇ, ਨਾਕੇ ਵੀ ਲਾਵਾਂਗੇ, ਪੋਲਿੰਗ ਸਟੇਸ਼ਨ, ਪੋਲਿੰਗ ਬੂਥਾਂ 'ਤੇ ਉਹਨਾਂ ਦੀ ਜਿਹੜੀ ਡਿਊਟੀ ਵੀ ਚੱਲੇਗੀ ਨਾਲ। ਤੇ ਆਉਣ ਵਾਲੇ ਸਮੇਂ 'ਚ ਟਾਈਮ ਟੂ ਟਾਈਮ ਜਿਹੜੀ ਸਾਡੇ ਕੋਲ ਪੈਰਾਮਿਲਟਰੀ ਫੋਰਸ ਆਏਗੀ।
ਆਵਾਮ ਨੂੰ ਸਰ ਕੋਈ ਮੈਸੇਜ ਦੇਣਾ ਚਾਹੋਗੇ?
ਆਮ ਪਬਲਿਕ ਨੂੰ ਇਹੋ ਹੀ ਬੇਨਤੀ ਹੈ ਕਿ ਇਲੈਕਸ਼ਨਾਂ ਦਾ ਮਾਹੌਲ ਹੈ, ਪੀਸਫੁਲੀ ਇਲੈਕਸ਼ਨਾਂ ਕਰਾਉਣ, ਸਾਰੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ, ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਿਵਲ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣ। ਇਹੋ ਹੀ ਬੇਨਤੀ ਪਬਲਿਕ ਨੂੰ ਜੀ। Thank you.
ਬਿਲਕੁਲ ਜੀ, ਧੰਨਵਾਦ ਜੀ। ਦੱਸ ਦਈਏ ਕਿ ਪਬਲਿਕ ਨੂੰ ਇਹ ਅਪੀਲ ਕੀਤੀ ਹੈ DIG ਸਾਹਿਬ ਨੇ ਕਿ ਕਿਤੇ ਨਾ ਕਿਤੇ ਸਾਥ ਦੇਣ ਪ੍ਰਸ਼ਾਸਨ ਦਾ ਤੇ ਜਿਹਦੇ ਕੋਲ ਦੋ ਦੋ ਅਸਲੇ ਨੇ ਤਾਂ ਦੋਨੋਂ ਅਸਲੇ ਜਿਹੜੇ ਜਮ੍ਹਾਂ ਕਰਾਉਣੇ ਉਹ ਜ਼ਰੂਰੀ ਹੈ, ਨਹੀਂ ਕਾਰਵਾਈ ਕੀਤੀ ਜਾਏਗੀ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।